ਇਹ ਜਨਾਬ ਮੈਂ ਵੇਰਕੇ ਜਾ ਰਿਹਾ ਆਪਣੇ ਰਿਸ਼ਤੇਦਾਰਾਂ ਦਾ ਪਤਾ ਲੈਣ ਤੇ ਉੱਥੋਂ ਵਾਪਸ ਆ ਰਹੇ ਹਾਂ ਤੇ ਪਾਖਰਪੁਰਾ ਜਿਹੜਾ ਪੁਲ ਆ ਉਹਦੇ ਉੱਤੇ ਡੋਰ ਫਿਰ ਗਈ। ਕਿ ਮੈਂ ਆਪਣੀ ਮਿਸੀ ਨੂੰ ਕਿਹਾ ਮੇਰੇ ਡੋਰ ਫਿਰ ਗਈ ਹੈ ਤੇ ਮੈਂ ਤਾਂ ਨੂੰ ਹੱਥ ਮਾਰਿਆ, ਇਹਨੇ ਮਾਰਿਆ ਤੇ ਇਹਦੇ ਵੀ ਹੱਥ ਤੇ ਸੱਟ ਲੱਗ ਗਈ। ਤੇ ਇਹ ਜਦੋਂ ਮੈਂ ਮੋਟਰਸਾਈਕਲ, ਇਹ ਚੰਗਾ ਹੋਇਆ ਕਿ ਮੈਂ ਮੋਟਰਸਾਈਕਲ ਕੰਟਰੋਲ 'ਚ ਰਿਹਾ, ਮੋਟਰਸਾਈਕਲ ਡਿੱਗਾ ਨਹੀਂ। ਜੇ ਮੋਟਰਸਾਈਕਲ ਡਿੱਗ ਪੈਂਦਾ ਤੇ ਸੱਟਾਂ ਸਾਡੇ ਬਹੁਤ ਲੱਗਣੀਆਂ ਸੀ। ਤੇ ਉਹ ਤੋਂ ਬਾਅਦ ਮਤਲਬ ਇਹਨੇ ਜਦੋਂ ਮੈਂ ਭੁੰਜੇ ਉਤਰਿਆ ਤੇ ਮੇਰਾ ਖੂਨ ਬੜਾ ਵਗਦਾ, ਇਹ ਰੋਈ ਆ ਕਿ ਖੂਨ ਬੜਾ ਵਗ ਰਿਹਾ। ਫਿਰ ਇਹਨਾਂ ਨੂੰ ਰੁਮਾਲ ਕੱਢ ਕੇ ਮੈਨੂੰ ਪੱਗ ਲਾ ਕੇ ਪੱਟੀ ਕੀਤੀ, ਉੱਤੇ ਸ਼ੌਲ ਬੱਧਾ, ਚੁੰਨੀ ਬੱਧੀ, ਰੁਮਾਲ ਬੱਧਾ। ਫਿਰ ਉਹ ਸਰਹਾਲੇ ਦੇ ਸਰਪੰਚ ਹੀ ਮੌਜੂਦਾ, ਉਹ ਜੀਪ 'ਤੇ ਜਾਣ ਡੇ ਸੀ, ਉਹਨਾਂ ਨੇ ਸਾਨੂੰ ਪਾ ਕੇ ਅਤੇ ਹਸਪਤਾਲ ਪਹੁੰਚਾਇਆ। ਉੱਥੇ ਸਾਡਾ ਉਹਨਾਂ ਨੇ ਟਰੀਟਮੈਂਟ ਕਰਾਇਆ। ਇਹ ਦਿਖਦੀ ਨਹੀਂ ਜਨਾਬ, ਮੈਨੂੰ ਤਾਂ ਦਿਸੀ ਨਹੀਂ ਨਾ ਡ- ਡੋਰ ਡੋਰ ਨਹੀਂ ਲੱਭੀ, ਇਹ ਦਿਖਦੀ ਨਹੀਂ ਕਿ ਪਤਾ ਨਹੀਂ ਕਿਹੜੇ ਵਾ- ਉਦੋਂ ਜਦੋਂ ਆਰੀ ਵਾਂਗੂ ਫਿਰਿਆ ਉਦੋਂ ਮੈਨੂੰ ਪਤਾ ਲੱਗਾ ਤੇ ਮੈਨੂੰ ਤਾਂ ਦਿਖਣੋਂ ਹੀ ਹਟ ਗਿਆ ਕਿਉਂਕਿ ਖੂਨ ਸਾਰਾ ਮਤਲਬ ਅੱਖਾਂ ਅਗਾੜੀ ਆ ਗਿਆ ਨਾ ਤੇ ਮੈਨੂੰ ਦਿਖਿਆ ਹੀ ਨਹੀਂ। ਤੇ ਉਹ ਇਹ ਤੇ ਰੱਬ ਦਾ ਸ਼ੁਕਰ ਹੋਇਆ ਕਿ ਮਤਲਬ ਮੈਂ ਡਿੱਗਣੋਂ ਬਚ ਗਿਆ ਤੇ ਕ- ਸੱਟੋਂ ਮਤਲਬ ਹੋਰ ਨਹੀਂ ਸੱਟ ਲੱਗੀ, ਨਹੀਂ ਤੇ ਲੱਤਾਂ ਲੁੱਤਾਂ ਸਭ ਟੁੱਟ ਜਾਣੀਆਂ ਸੀ। ਇਹ ਰੋਕ ਲਾਉਣੀ ਚਾਹੀਦੀ, ਇਹ ਸਰਕਾਰ ਸਭ ਕੁਝ ਕਰ ਸਕਦੀ, ਲ- ਲਾਉਣੀ ਚਾਹੀਦੀ ਤਾਂ ਕਰ ਸਕਦੀ ਹੈ, ਲਾਉਂਦੀ ਨਹੀਂ ਗੀ। ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਕਿ ਇਹ ਇਹ ਇਹਨੂੰ ਇਹਨੂੰ ਖਤਮ ਕੀਤਾ ਜਾਏ। ਮੇਰੇ ਬਾਈ ਟਾਂਕੇ ਲੱਗੇ ਆ ਜੀ। ਇਹਨਾਂ ਨੂੰ ਮੈਂ ਕਿਹਾ ਕਿ ਮੇਰੇ ਅਮ, ਸੰਤੋਸ਼ ਇਹਨਾਂ ਦਾ ਨਾਂ ਹੈ, ਮੈਂ ਕਿਹਾ ਕਿ ਮੇਰੇ ਡੋਰ ਫਿਰ ਗਈ ਹੈ ਤੇ ਇਹਨੇ ਵੀ- ਵੀ ਡੋਰ ਵਿੱਚ ਪਿੱਛੋਂ ਵੇਖ ਕੇ ਇਹਨਾਂ ਦੇ ਤਾਂਹ ਨੂੰ ਹੱਥ ਕੀਤਾ, ਇਹਦੇ ਹੱਥ ਤੇ ਮਤਲਬ ਉਹ ਡੋਰ ਉਹ ਡੋ- ਡੋਰ ਫਿਰ ਗਈ। ਇਹ ਘਬਰਾ ਕੇ ਬੜਾ ਰੋਣ ਡਿਆ ਪਿਆ। ਮੈਂ ਕਿਹਾ ਕੀ ਹੋਇਆ, ਇਹ ਲਹੂ ਬੜਾ ਵਗਣ ਡਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਪੱਟੀ ਬੰਨ੍ਹ ਦੇ, ਆਪੇ ਠੀਕ ਹੋ ਜੂ, ਕੋਈ ਗੱਲ ਨਹੀਂ। ਸਖਤੀ ਨਾਲ ਇਹਨੂੰ ਬੰਦ ਕਰਨਾ ਚਾਹੀਦਾ, ਸਰਕਾਰ ਸਭ ਕੁਝ ਕਰ ਸਕਦੀ ਹੈ, ਬੰਦ ਕਰਾ ਸਕਦੀ ਹੈ, ਪਰ ਜੇ ਕਰਨਾ ਚਾਹਣ ਤੇ।
ਸਾਰੀ ਉਮਰ
ਜਨਾਬ ਮੇਰੇ ਇੱਧਰ ਆ ਸੁੰਨ ਹੋ ਗਿਆ ਅੱਜ, ਮਤਲਬ ਸ਼ੁੱਕਰਵਾਰ ਦੀ ਗੱਲ ਆ, ਮੇਰਾ ਸੁੰਨ ਆ, ਮੈਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਵੱਜਦਾ ਕੀ ਹੈ, ਜਿੱਦਾਂ ਪੱਥਰ ਪਿਆ ਇੱਦਾਂ ਹੈ ਸਿਰ ਤੇ ਅੱਖ ਮੈਂ ਜਦੋਂ ਇੱਥੋਂ ਘੁੱਟਦਾ ਵਾਂ ਤੇ ਇਹ ਤਾਂਹ ਨੂੰ ਮੇਰੇ ਐਉਂ ਜਿੱਦਾਂ ਵਾਲ ਪੁੱਟੇ ਜਾਂਦੇ ਆ, ਇਹ ਕੋਈ ਮਸਲ ਮੁਸਲ ਸਾਹਿਬ ਮੇਰੇ ਵੱਢੇ ਗਏ ਆ। ਮੈਂ ਹੁਣ ਅੱਖਾਂ ਦਾ ਵੀ ਮਤਲਬ ਐਮ ਆਈ ਆਰ ਕਰਾਊਂਗਾ ਤੇ ਫਿਰ ਮੈਨੂੰ ਪਤਾ ਲੱਗੂ ਕੀ ਗੱਲ ਆ।
ਚਾਈਨਾ ਡੋਰ ਫਿਰੀ ਹੈ ਜੀ, ਚਾਈਨਾ ਡੋਰ। ਇਹ ਪਾਖਰਪੁਰੇ ਤੋਂ ਨੀਚੇ ਉਤਰਨ ਡਏ ਸੀਗੇ ਪੁਲ ਤੋਂ, ਤੇ ਉੱਥੋਂ ਇਹਨਾਂ ਨੇ ਕਿਹਾ ਵੀ ਸੰਤੋਸ਼ ਮੇਰੇ ਡੋਰ ਵੱਜ ਗਈ ਹੈ, ਤੇ ਮੈਂ ਜੀ ਭਿਆਣੇ ਮੈਂ ਤਾਂਹ ਨੂੰ ਕੀਤੀ ਐਂ ਕਰਕੇ ਤਿੰਨ ਵਾਰੀ, ਤੇ ਉਹ ਫਿਰ ਮੇਰੇ ਮੇਰੇ ਹੀ ਫਿਰ ਗਈ। ਤੇ ਪਰ ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਇਹਦੇ ਵੀ ਡੋਰ ਫਿਰ ਗਈ ਹੈ। ਮੈਂ ਇਹਨਾਂ ਦੀ ਪੱਟੀ ਕਰੀ ਜਾਂਦੀ ਹਾਂ ਤੇ ਉਹ ਖੂਨ ਬੰਦ ਹੀ ਨਹੀਂ ਹੁੰਦਾ, ਬਹੁਤ ਵਗਦਾ ਸੀ, ਜਿਵੇਂ ਬਾਲਟੀ ਨਾਲ ਪਾਣੀ ਸੁੱਟੀ ਦਾ ਉੱਤੇ, ਇੱਦਾਂ ਖੂਨ ਵਗਦਾ ਸੀ ਉੱਥੇ ਬਹੁਤ ਜ਼ਿਆਦਾ। ਹਾਂਜੀ, ਫਿਰ ਡਾਕਟਰ ਦੇ ਖੜਿਆ, ਫਿਰ ਜੀਪ 'ਚ ਪਾ ਕੇ ਉਹਨਾਂ ਖੜਿਆ, ਨਿਹੰਗ ਸਾਹਿਬ ਕੋਈ ਆਏ ਸੀਗੇ ਤੇ ਉਹਨਾਂ ਖੜਿਆ, ਤੇ ਫਿਰ ਉੱਥੇ ਟਰੀਟਮੈਂਟ ਇਹਨਾਂ ਨੇ ਕੀਤੀ ਤੇ ਬਾਅਦ ਵਿੱਚ ਮੇਰੇ ਪੱਟੀ ਕੀਤੀ। ਪਹਿਲਾਂ ਇਹਨਾਂ ਦੇ ਟਾਂਕੇ ਲਾਏ, ਫਿਰ ਬਾਅਦ 'ਚ ਮੇਰੇ ਟਾਂਕੇ ਲਾਏ ਉਹਨਾਂ ਵਾਲੇ ਨੂੰ ਕਹਿੰਦੇ ਵੀ ਜਿਹੜੇ ਵੇਚਦੇ ਉਹਨਾਂ ਨੂੰ ਵੀ ਫੜੋ ਤੇ ਇਹ ਚਾਈਨਾ ਡੋਰ ਜਿਹੜੀ ਬੰਦ ਹੋਣੀ ਚਾਹੀਦੀ ਹੈ। ਇਹ ਬਹੁਤ ਨੁਕਸਾਨ ਕਰਦੀ ਹੈ ਲੋਕਾਂ ਦਾ, ਜੀਵ ਲੋਕਾਂ ਦੇ ਖਤਮ ਹੋ ਜਾਂਦੇ ਨੇ ਪਰ ਡੋਰ ਫਿਰ ਵੀ ਨਹੀਂ ਖਤਮ ਹੁੰਦੀ। ਬੈੱਡ ਤੇ ਪਾਤਾ ਸੀ ਉਦੋਂ ਤੇ ਬੈੱਡ ਤੇ ਬੈਠੇ ਆ, ਕੋਈ ਕੰਮ ਨਹੀਂ ਕੋਈ ਕਾਰ ਨਹੀਂ, ਅਰਮਾਨ ਕਰਕੇ ਬੈਠੇ ਰਹਿੰਦੇ ਆ ਰਜਾਈ ਵਿੱਚ। ਕੀ ਕਰਨਾ ਹੈ, ਕੰਮਕਾਰ ਵਾਲੇ ਅਸੀਂ ਬੰਦੇ ਆ ਤੇ ਪਰ ਅਸੀਂ ਹੁਣ ਰਜਾਈ 'ਚ ਪੈ ਗਏ ਆ। ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੀ ਚਾਈਨਾ ਡੋਰ ਇਹ ਖਤਮ ਹੋਣੀ ਚਾਹੀਦੀ ਹੈ।
ਇਹ ਜਿਹੜਾ ਇਹਦਾ ਜੜ ਜੜੋਂ ਪੁੱਟੋ ਇਹਨੂੰ, ਇਹ ਲੋਕਾਂ ਦੀਆਂ ਜਾਨਾਂ ਲੈਂਦੀ ਆ, ਇਹਨੂੰ ਕਿਉਂ ਨਹੀਂ ਰੋਕਥਾਮ ਲਾਉਂਦੇ?
ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਸਾਰੇ ਸਾਥੀ ਪ੍ਰਥਮ ਸ਼ਰਮਾ ਜੀ, ਮੇਰੇ ਨਾਲ ਗੌਰਵ ਜੀ ਅਤੇ ਪਾਰਟੀ ਦੇ ਅਨੇਕ ਵਰਕਰ ਆਪਾਂ ਅੱਜ ਰੜਵਾ ਰੋਡ ਚੌਂਕ ਦੇ ਵਿੱਚ ਇਕੱਠੇ ਹੋਏ ਆ। ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਆਪਾਂ ਬਾਕੀ ਸਾਥੀਆਂ ਨੂੰ ਸਾਈਡ ਤੇ ਖੜਾ ਕੀਤਾ। ਸੋ ਮੈਂ ਅੱਜ ਇਹੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਤੇ ਚਾਈਨਾ ਡੋਰ ਗੱਟੂ ਜੋ ਕਿ ਬਹੁਤ ਭਾਰੀ ਮਾਤਰਾ ਦੇ ਵਿੱਚ ਵਿਕ ਰਿਹਾ ਵਾ, ਉਹਦੇ ਸੰਬੰਧ ਦੇ ਵਿੱਚ ਅੱਜ ਆਪਾਂ ਸ਼ਹਿਰ ਵਾਸੀਆਂ ਨੂੰ ਅਪੀਲ ਕਰ ਰਹੇ ਹਾਂ ਕਿ ਚਾਈਨਾ ਗੋ- ਦਾ ਗੱਟੂ ਦਾ ਬਾਈਕਾਟ ਕਰੋ। ਇਹ ਬਹੁਤ ਜਾਨਲੇਵਾ ਡੋਰ ਹੈ। ਇਸ ਦੇ ਨਾਲ ਸਾਡੇ ਜੀਵ ਜੰਤੂ, ਪੰਛੀ ਕਿੰਨਿਆਂ ਦਾ ਨੁਕਸਾਨ ਹੁੰਦਾ ਹੈ। ਆਏ ਦਿਨ ਕਿੰਨੇ ਐਕਸੀਡੈਂਟ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਲੋਕਾਂ ਦੇ ਗਲੇ ਕੱਟੇ ਜਾਂਦੇ ਨੇ। ਅਜੇ ਰੀਸੈਂਟਲੀ ਦੋ ਤਿੰਨ ਦਿਨ ਪਹਿਲਾਂ ਬਟਾਲੇ ਦੇ ਵਿੱਚ ਘਟਨਾ ਵਾਪਰੀ ਹੈ, ਬੰਦੇ ਦੀ ਜਾਨ ਜਾਂਦੇ ਜਾਂਦੇ ਮਸਾਂ ਬਚੀ ਹੈ। ਤੇ ਇਸ ਦਾ ਜ਼ਿੰਮੇਵਾਰ ਕੌਣ ਹੈ? ਪ੍ਰਸ਼ਾਸਨ ਤੇ ਆਪਣੇ ਵੱਲੋਂ ਡੀਸੀ ਸਾਹਿਬ ਆਰਡਰ ਪਾਸ ਕਰ ਦਿੰਦੇ ਆ ਕਿ ਚਾਰ ਟੀਮਾਂ ਗਠਨ ਕਰ ਦਿੱਤੀਆਂ ਨੇ ਸਰਕਾਰੀ, ਉਹ ਚੈੱਕ ਕਰ ਰਹੀਆਂ ਨੇ, ਉਹ ਵੀ ਆਉਂਦੇ ਨੇ, ਆਪਣੀ ਖਾਨਾ ਪੂਰਤੀ ਕਰੀ ਕਰਕੇ ਚਲੇ ਜਾਂਦੇ ਨੇ, ਜਿਹਦਾ ਕੋਈ ਵੀ ਹੱਲ ਅਹ, ਨਹੀਂ ਨਿਕਲ ਰਿਹਾ। ਇਹ ਚਾਈਨਾ ਡੋਰ ਇੱਕ ਐਸੀ ਚੀਜ਼ ਆ, ਵਿਗਿਆਨਿਕਾਂ ਨੇ ਕਿਹਾ ਕਿ ਇਸ ਡੋਰ ਨੂੰ ਆਪਾਂ ਸੌ ਸਾਲ ਕਿਸੇ ਪਾਣੀ ਦੇ ਵਿੱਚ ਕਿਸੇ ਚੰਗੀ ਵੀ ਜਗ੍ਹਾ ਸੁੱਟਦੇ, ਮਾੜੀ ਜਗ੍ਹਾ ਸੁੱਟ ਦਈਏ, ਇਹ ਕਦੀ ਖਰਾਬ ਨਹੀਂ ਹੋ ਸਕਦੀ। ਇਹ ਇੰਨੀ ਡੇਂਜਰਸ ਡੋਰ ਹੈ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸ਼ਹਿਰ ਵਾਸੀਆਂ ਦਾ ਸਾਥ ਲੈ ਕੇ ਇਸ ਨੂੰ ਬੰਦ ਕਰਨਾ ਚਾਹੀਦਾ ਹੈ। ਤੇ ਧਾਰੀਵਾਲ ਦੇ ਵਿੱਚ ਜਿਹੜੇ ਦੁਕਾਨਦਾਰ ਇਹ ਚਾਈਨਾ ਡੋਰ ਗੱਟੂ ਦਾ ਵਪਾਰ ਕਰ ਰਹੇ ਆ, ਆਈ ਉਹਨਾਂ ਨੂੰ ਸਿੱਧੇ ਤੌਰ ਤੇ ਮੇਰੇ ਵੱਲੋਂ, ਰੋਹਿਤ ਅਬਰੋਲ ਵੱਲੋਂ ਚੇਤਾਵਨੀ ਆ, ਮੇਰੀ ਟੀਮ ਵੱਲੋਂ, ਅਗਰ ਕੋਈ ਚਾਈਨਾ ਡੋਰ ਦਾ ਇੱਕ ਵੀ ਗੱਟੂ ਵੇਚਦਾ ਸ਼ਹਿਰ ਦੇ ਵਿੱਚ ਸਾਡੇ ਕਾਬੂ ਚੜ ਗਿਆ, ਉਹਦਾ ਜ਼ਿੰਮੇਵਾਰ ਉਹ ਆਪ ਹੋਏਗਾ। ਬੱਚਿਆਂ ਦੇ ਮਾਪਿਓ ਨੂੰ, ਸ਼ਹਿਰ ਦੇ ਸਾਡੇ ਧਾਰੀਵਾਲ ਦੇ ਬੱਚੇ ਨੇ ਜੋ, ਉਹਨਾਂ ਦੇ ਪੇਰੈਂਟਸ ਨੂੰ ਮੇਰੀ ਇਹੋ ਅਪੀਲ ਆ ਕਿ ਅਗਰ ਕੋਈ ਬੱਚਾ ਤੁਹਾਡੇ ਕੋਲੋਂ ਪੈਸੇ ਮੰਗਦਾ ਚਾਈਨਾ ਡੋਰ ਦੇ ਗੱਟੂ ਵਾਸਤੇ, ਪਲੀਜ਼ ਉਸ ਨੂੰ ਨਾ ਦਿੱਤੇ ਜਾਣ। ਉਹਨੂੰ ਆਪਣੇ ਕੋਲ ਬਿਠਾ ਕੇ ਪਿਆਰ ਨਾਲ ਸਮਝਾਇਆ ਜਾਵੇ ਕਿ ਇਹ ਚੀਜ਼ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੀ ਹੈ, ਇਹਦਾ ਕੋਈ ਫਾਇਦਾ ਨਹੀਂ ਹੈ ਕਿ ਅਸੀਂ ਆਪਣੇ ਦੋ ਮਿੰਟ ਦੇ ਮਜ਼ੇ ਕਰਕੇ ਕਿਸੇ ਦੀ ਜਾਨ ਜੋਖਿਮ ਦੇ ਵਿੱਚ ਪਾ ਦਈਏ, ਜੋ ਕਿ ਜਾਨਾਂ ਜਾ ਵੀ ਜਾਂਦੀਆਂ ਨੇ ਲੋਕਾਂ ਦੀਆਂ। ਤਾਂ ਆਪਣੇ ਬੱਚਿਆਂ ਨੂੰ ਪਿਆਰ ਦੇ ਨਾਲ ਸਮਝਾਓ। ਅਗਰ ਤੁਹਾਡਾ ਬੱਚਾ ਨਹੀਂ ਇਹ ਚੀਜ਼ ਨੂੰ ਮੰਨਦਾ ਤੇ ਬੱਚੇ ਨੂੰ ਚੰਗੀ ਤਰ੍ਹਾਂ ਗਾਈਡ ਕਰੋ, ਉਹਨੂੰ ਕਿਸੇ ਵੀ ਦੁਕਾਨ ਤੇ ਲੈ ਜਾਓ, ਉੱਥੇ ਧਾਗੇ ਦੀ ਡੋਰ ਬਹੁਤ ਵਧੀਆ ਆ ਰਹੀ ਅੱਜ ਕੱਲ੍ਹ, ਜੋ ਕਿ ਪੁਰਾਣੇ ਸਮਿਆਂ ਦੇ ਵਿੱਚ ਚੱਲਦੀ ਸੀ, ਉਹ ਲਿਆ ਕੇ ਦਿਓ ਉਹਨੂੰ। ਨੱਬੇ ਪਰਸੈਂਟ ਬੱਚੇ ਹੁਣ ਉਹੀ ਯੂਜ਼ ਕਰ ਰਹੇ ਆ। ਬਿਲਕੁਲ ਜੀ, ਅਗਰ ਪੁਲਿਸ ਪ੍ਰਸ਼ਾਸਨ ਸਾਡਾ ਸਾਥ ਲੈਣਾ ਚਾਹਵੇਗੀ ਤਾਂ ਆਪਾਂ ਬਿਲਕੁਲ ਦਵਾਂਗੇ। ਤੁਸੀਂ ਦੇਖਿਆ ਹੋਣਾ ਪਰਸੋਂ ਚੌਥ ਗੁਰਦਾਸਪੁਰ ਦੇ ਵਿੱਚ ਸਿਟੀ ਥਾਣੇ ਨੇ ਚੁਰਾਸੀ, ਚੁਰਾਸੀ ਗੱਟੂ ਫੜੇ ਨੇ। ਠੀਕ ਹੈ ਜੀ, ਚੁਰਾਸੀ ਗੱਟੂ। ਤੁਸੀਂ ਉਹ ਦੇਖ ਸਕਦੇ ਕਿ ਉਹ ਗੱਟੂ ਅਗਰ ਵਿਕ ਜਾਂਦੇ ਤਾਂ ਕਿੰਨਾ ਨੁਕਸਾਨ ਹੋਣਾ ਸੀਗਾ। ਉਹਦੇ ਨਾਲ ਹੀ ਧਾਰੀਵਾਲ ਸ਼ਹਿਰ ਦੇ ਵਿੱਚ ਕਾਫੀ ਲੋਕ ਨੇ ਜੋ ਗੱਟੂ ਵੇਚ ਰਹੇ ਨੇ। ਸਾਨੂੰ ਸਮੇਂ-ਸਮੇਂ ਤੇ ਪੂਰੀ ਰਿਪੋਰਟ ਵੀ ਆ ਰਹੀ ਹੈ ਕਿ ਕਿੱਥੋਂ ਮਾਲ ਆ ਰਿਹਾ, ਕਿੱਥੇ ਰੱਖਿਆ ਜਾ ਰਿਹਾ। ਅਸੀਂ ਸਿਰਫ ਇੱਕ ਵਾਰ ਉਹਨਾਂ ਨੂੰ ਲਾਸਟ ਵਾਰ ਚੇਤਾਵਨੀ ਦਿੰਦੇ ਜਾਂਦੇ ਹਾਂ ਕਿ ਸ਼ਹਿਰ ਦੇ ਬੰਦੇ ਨੇ, ਸਮਝ ਜਾਓ, ਚਾਈਨਾ ਡੋਰ ਦਾ ਬਾਈਕਾਟ ਕਰ ਦਿਓ, ਵੇਚਣਾ ਬੰਦ ਕਰ ਦਿਓ। ਅਗਰ ਸਾਡੇ ਕਾਬੂ ਚੜ ਗਏ ਫਿਰ ਅਸੀਂ ਤੁਹਾਨੂੰ ਛੱਡਣਾ ਨਹੀਂ ਹੈ। ਅਸੀਂ ਤਾਂ ਆਪਣੀ ਕਾਰਵਾਈ ਕਰਾਂਗੇ, ਪ੍ਰਸ਼ਾਸਨ ਤੋਂ ਨਾਲ ਕਰਾਵਾਂਗੇ।